ਸਤਿ ਸ੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਤਿੰਨ ਅੱਖਰਾਂ ਵਾਲੇ ਸ਼ਬਦ, ਤਿੰਨ ਅੱਖਰੀ ਸ਼ਬਦ ਕਰਾਂਗੇ, ਠੀਕ ਆ। ਜਿਵੇਂ ਕਿ ਆਹ ਫੋਟੋ 'ਚ ਤੁਹਾਨੂੰ ਕੀ ਦਿੱਤਾ ਹੋਇਆ? ਕੱਕਾ ਜਮਾ ਮੰਮਾ ਜਮਾ ਲੱਲਾ, ਕੱਕਾ ਮੰਮਾ ਲੱਲਾ, ਕਮਲ, ਕਮਲ ਦਾ ਫੁੱਲ ਦਿੱਤਾ ਹੋਇਆ ਤੁਹਾਨੂੰ ਇਹ। ਆਹ ਕੀ ਆ? ਭਗਤ, ਭੱਬਾ ਗੱਗਾ ਤੱਤਾ, ਭਗਤ। ਅੱਗੇ ਹੈਗੇ ਜੀ ਤੁਹਾਡੇ ਕੋਲ ਆਹ ਮਟਰ, ਮੰਮਾ ਟੈਂਕਾ ਰਾਰਾ ਮਟਰ। ਆਹ ਹੈਗਾ ਜੀ ਬੱਤਕ, ਬਤਖ, ਬੱਬਾ ਤੱਤਾ ਖੱਖਾ, ਬਤਖ, ਬਤਖ, ਠੀਕ ਆ। ਆਹ ਹੈਗਾ ਜੀ ਤੁਹਾਡੇ ਕੋਲ ਸੜਕ, ਸੱਸਾ ਡਾੜਾ ਕੱਕਾ, ਸੜਕ। ਆਹ ਹੈਗਾ ਜੀ ਮਗਰ, ਜਿਹਨੂੰ ਆਪਾਂ ਮਗਰਮੱਛ ਵੀ ਕਹਿ ਦਿੰਦੇ ਹਾਂ, ਮਗਰ, ਕ੍ਰੋਕੋਡਾਈਲ, ਮੰਮਾ ਗੱਗਾ ਰਾਰਾ ਮਗਰ। ਆ ਮੇਰੇ ਪਿੱਛੇ ਪਿੱਛੇ ਬੋਲੋ ਜੀ, ਤੁਹਾਡੇ ਸ਼ਬਦ ਤਿੰਨ ਅੱਖਰੀ ਮੇਰੇ ਪਿੱਛੇ ਬੋਲੋ। ਚੱਚਾ ਰਾਰਾ ਨੰਨਾ ਚਰਨ, ਧੱਦਾ ਰਾਰਾ ਮੰਮਾ ਧਰਮ, ਮੰਮਾ ਗੱਗਾ ਰਾਰਾ ਮਗਰ, ਸੱਸੇ ਪੈਰ ਬਿੰਦੀ ਸ਼ਸ਼ਾ ਬਣ ਜਾਂਦਾ, ਸ਼ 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 ਬ ਦ ਸ਼ਬਦ, ਮੰਮਾ ਗੱਗਾ ਨੰਨਾ ਮਗਨ, ਨੰਨਾ ਰਾਰਾ ਮੰਮਾ ਨਰਮ, ਨੰਨਾ ਗੱਗਾ ਰਾਰਾ ਨਗਰ, ਭੱਬਾ ਗੱਗਾ ਤੱਤਾ ਭਗਤ, ਨੰਨਾ ਮੰਮਾ ਕੱਕਾ ਨਮਕ, ਕੱਕਾ ਰਾਰਾ ਮੰਮਾ ਕਰਮ, ਕੱਕਾ ਰਾਰਾ ਨੰਨਾ ਕਰਮ ਕਰਨ, ਕੱਕਾ ਰਾਰਾ ਨੰਨਾ ਕਰਨ, ਕੱਕਾ ਰਾਰਾ ਮੰਮਾ ਕਰਮ, ਜੱਜਾ ਨੰਨਾ ਮੰਮਾ ਜਨਮ, ਬੱਬਾ ਰਾਰਾ ਫੱਫਾ ਬਰਫ, ਗੱਗਾ ਰਾਰਾ ਮੰਮਾ ਗਰਮ, ਕੱਕਾ ਲੱਲਾ ਮੰਮਾ ਕਲਮ, ਕੱਕਾ ਸ਼ਸ਼ਾ ਟੈਂਕਾ ਕਸ਼ਟ, ਸੱਸੇ ਪੈਰ ਬਿੰਦੀ ਸ਼, ਸ਼ ਦੀ ਆਵਾਜ਼ ਕੱਢਦਾ, ਕੱਕਾ ਕ ਦੀ, ਟੈਂਕਾ ਟ ਦੀ, ਕ ਸ਼ ਟ, ਕਸ਼ਟ, ਕਸ਼ਟ, ਠੀਕ ਆ। ਸੱਸਾ ਡਾੜਾ ਕੱਕਾ ਸੜਕ, ਸ਼ ਰ ਮ ਸ਼ਸ਼ਾ ਰਾਰਾ ਮੰਮਾ ਸ਼ਰਮ, ਭੱਬਾ ਵਾਵਾ ਨੰਨਾ ਭਵਨ, ਕੱਕਾ ਮੰਮਾ ਰਾਰਾ ਕਮਰ, ਠੀਕ ਆ ਜੀ। ਇੱਕ ਵਾਰ ਤੁਸੀਂ ਰਿਵਾਈਜ਼ ਕਰ ਲਿਓ, ਸਕਰੀਨਸ਼ਾਟ ਲੈ ਲਿਓ। ਥ੍ਰੀ ਟੂ ਵਨ, ਲੈ ਲਿਓ ਸਕਰੀਨਸ਼ਾਟ। ਚਲਿਏ ਜੀ ਅੱਗੇ। ਪੈਰਾ ਦਿੱਤਾ ਹੋਇਆ, ਠੀਕ ਆ। ਚੱਚਾ ਮੰਮਾ ਨੰਨਾ ਚਮਨ, ਕੱਕਾ ਲੱਲਾ ਮੰਮਾ ਕਲਮ, ਪੱਪਾ ਕੱਕਾ ਡਾੜਾ ਪਕੜ, ਚਮਨ ਕਲਮ ਪਕੜ। ਇਸ ਤਰ੍ਹਾਂ ਤੁਸੀਂ ਪੜ੍ਹਨਾ ਇਹਨੂੰ, ਠੀਕ ਆ। ਬੱਬਾ ਤੱਤਾ ਖੱਖਾ ਬਤਖ, ਮੰਮਾ ਤੱਤਾ ਮੱਤ, ਪੱਪਾ ਕੱਕਾ ਡਾੜਾ ਪਕੜ, ਬਤਖ ਮੱਤ ਪਕੜ। ਜਦ ਤੁਹਾਡੀ ਪ੍ਰੈਕਟਿਸ ਹੋ ਜੂ, ਫਿਰ ਤੁਸੀਂ ਐਂ ਪੜ੍ਹਨ ਲੱਗ ਜਾਓਗੇ ਮੇਰੇ ਵਾਂਗ ਆਪਣਾ ਬਹੁਤ ਹੀ ਫਲੋ ਫਲੋ 'ਚ ਕੀ। ਰਜਤ ਕਲਮ ਘੜ, ਚਮਨ ਨਕਲ ਮੱਤ ਕਰ, ਕਲਮ ਗਲਤ ਮੱਤ ਪਕੜ, ਅੰਮਾ ਐੜਾ ਮੰਮਾ ਰਾਰਾ ਅਮਰ, ਮੰਮਾ ਟੈਂਕਾ ਰਾਰਾ ਮਟਰ, ਗੱਗਾ ਰਾਰਾ ਮੰਮਾ ਗਰਮ, ਕੱਕਾ ਰਾਰਾ ਕਰ। ਹਣਾ ਤੁਸੀਂ ਐਂ ਪੜ੍ਹਨਾ ਅਮਰ, ਠੀਕ ਆ। ਐੜਾ ਮੰਮਾ ਰਾਰਾ ਅਮਰ, ਮੰਮਾ ਟੈਂਕਾ ਰਾਰਾ ਮਟਰ, ਗੱਗਾ ਰਾਰਾ ਮੰਮਾ ਗਰਮ, ਕੱਕਾ ਰਾਰਾ ਕਰ, ਅਮਰ ਮਟਰ ਗਰਮ ਕਰ। ਭਗਤ ਹਵਨ ਕਰ, ਚਤਰ ਮਤ ਬਣ, ਰਮਨ ਭਜਨ ਕਰ, ਅਮਨ ਸੜਕ ਵੱਲ ਚੱਲ, ਮਦਨ ਖਬਰ ਕਰ, ਧਰਮ ਕਰਮ ਕਰ।
ਠੀਕ ਆ ਜੀ। ਪ੍ਰੋਨਾਂਸੀਏਸ਼ਨ ਦੀ ਖੇਡ ਆ, ਜਿੰਨੀ ਪ੍ਰੈਕਟਿਸ ਕਰੋਗੇ ਤੁਹਾਡੇ ਨਜ਼ਾਰੇ। ਖਾਲੀ ਥਾਵਾਂ ਭਰਨੀਆਂ ਨੇ, ਠੀਕ ਆ। ਤਿੰਨ ਅੱਖਰੀ ਸ਼ਬਦ ਨੇ, ਕਿੱਥੋਂ ਦੇਖ ਕੇ ਖਾਲੀ ਥਾਵਾਂ ਭਰਨੀਆਂ? ਜਿਵੇਂ ਕੱਕਾ, ਉਸ ਤੋਂ ਬਾਅਦ ਖਾਲੀ ਥਾਂ ਆ, ਫਿਰ ਮੰਮਾ, ਠੀਕ ਆ। ਕੱਕਾ ਡੈਸ਼ ਮੰਮਾ, ਆ ਉੱਪਰੋਂ ਦੇਖ ਕੇ ਤੁਸੀਂ ਭਰਨਾ। ਕੱਕਾ, ਕੱਕੇ ਤੋਂ ਸ਼ੁਰੂ ਹੋਣ ਵਾਲਾ ਸ਼ਬਦ, ਕੱਕੇ ਤੋਂ ਸ਼ੁਰੂ ਹੋਣ ਵਾਲਾ ਸ਼ਬਦ ਤੇ ਮੰਮੇ ਤੇ ਮੁੱਕਣ ਵਾਲਾ ਆਹ ਸੀਗਾ। ਕੱਕੇ ਤੋਂ ਸ਼ੁਰੂ ਹੁੰਦਾ, ਮੰਮੇ ਤੇ ਮੁੱਕਦਾ। ਕਲਮ ਆ ਇਹ, ਕੱਕਾ ਲੱਲਾ ਮੰਮਾ, ਠੀਕ ਆ। ਕੱਕਾ ਲੱਲਾ ਮੰਮਾ, ਕਲਮ, ਠੀਕ ਆ। ਇੱਥੇ ਲੱਲਾ ਵੀ ਭਰ ਸਕਦੇ ਹੋ ਤੁਸੀਂ, ਕੱਕਾ ਲੱਲਾ ਮੰਮਾ ਕਲਮ। ਤਾਂ ਪਿਛਲੀ ਵੀਡੀਓ 'ਚ ਮੈਂ ਤੁਹਾਨੂੰ ਕਿਵੇਂ ਤੁਸੀਂ ਲਿਖਣੇ ਨੇ, ਠੀਕ ਆ, ਪੰਜਾਬੀ ਦੇ ਅੱਖਰ, ਉਹ ਮੈਂ ਕਰਾ ਚੁੱਕਿਆ। ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਲਿੰਕ ਮੈਂ ਐਡ ਕਰ ਦੂੰ, ਠੀਕ ਆ। ਜਿਵੇਂ ਆਪਾਂ ਨੇ ਲਿਖਣਾ, ਕਲਮ ਲਿਖਣੀ ਆ, ਠੀਕ ਆ। ਤਾਂ ਕੱਕਾ, ਲੈ ਨੂੰ ਵਧਾ ਲਓ, ਆਹ ਹੈਗਾ ਲੱਲਾ, ਠੀਕ ਆ, ਆਹ ਹੈਗਾ ਮੰਮਾ, ਕਲਮ, ਠੀਕ ਆ। ਫਿਰ ਭਵਨ ਲਿਖਣਾ ਆਪਾਂ ਨੇ, ਠੀਕ ਆ। ਆਹ ਭਵਨ ਲਿਖਣਾ ਅਗਰ ਆਪਾਂ ਨੇ, ਤਾਂ ਫਿਰ ਆਹ ਲਾਈਨ ਮਾਰੋ ਇੱਕ, ਠੀਕ ਆ। ਭੱਬਾ ਵਾਵਾ ਨੰਨਾ, ਭਵਨ, ਠੀਕ ਆ। ਤੇ ਫਿਰ ਜੇ ਤੁਸੀਂ ਲਿਖਣਾ ਬਰਫ਼, ਠੀਕ ਆ। ਬਰਫ਼ ਆਪਾਂ ਇਹ ਦੇਖ ਲਈਏ, ਫੱਫੇ ਦੇ ਪੈਰ 'ਚ ਬਿੰਦੀ ਪੈਂਦੀ ਹੈ ਬਰਫ਼? ਬਰਫ਼ 'ਚ ਹੈਗਾ ਕਿਤੇ ਬਰਫ਼? ਹਾਂ ਹੈਗਾ ਅਸੀਂ, ਨਹੀਂ ਬਿੰਦੀ ਨਹੀਂ ਪੈਂਦੀ। ਚਲੋ ਬਰਫ਼ ਲਿਖ ਲੈਂਦੇ ਹਾਂ ਹੁਣ ਆਪਾਂ, ਠੀਕ ਆ। ਜਿਵੇਂ ਆਪਾਂ ਨੇ ਲਿਖਿਆ ਆਪਣਾ, ਇੱਕ ਮਿੰਟ ਜੀ, ਬੱਬਾ ਰਾਰਾ, ਠੀਕ ਆ, ਫਿਰ ਫੱਫਾ, ਬਰਫ਼। ਇਹ ਲਿਖਣ ਦੀ ਵੀ ਪ੍ਰੈਕਟਿਸ ਹੋ ਜੂ, ਠੀਕ ਆ। ਕਿਉਂਕਿ ਆਪਾਂ ਨੇ ਪੰਜਾਬੀ ਪੜ੍ਹਨੀ ਵੀ ਸਿੱਖਣੀ ਆ, ਪੰਜਾਬੀ ਬੋਲਣੀ ਵੀ ਸਿੱਖਣੀ ਆ ਤੇ ਪੰਜਾਬੀ ਲਿਖਣੀ ਵੀ ਸਿੱਖਣੀ। ਤਾਂ ਹੀ ਆਪਣੀ ਪੰਜਾਬੀ ਯਾਰ ਮਾਂ ਬੋਲੀ ਆ, ਕੀ ਗੱਲ ਕਰਦੇ ਹੋ, ਚੱਕ ਦੇਣੇ ਨੇ ਫੱਟੇ ਆਪਾਂ ਨੇ, ਠੀਕ ਆ ਜੀ। ਲਿਖਣ ਦੀ ਪ੍ਰੈਕਟਿਸ ਤੁਸੀਂ ਕਰ ਕਰ ਲਿਓ। ਫਿਰ ਆਪਾਂ ਨੂੰ ਦਿੱਤਾ ਹੋਇਆ ਹੇਠਾਂ ਦਿੱਤੇ ਅੱਖਰਾਂ ਨੂੰ ਜੋੜ ਕੇ ਸ਼ਬਦ ਪੂਰਾ ਕਰਨਾ ਆਪਾਂ ਨੇ, ਠੀਕ ਆ। ਨੰਨਾ ਮੰਮਾ ਕੱਕਾ, ਨੰਨਾ ਮੰਮਾ ਕੱਕਾ ਜੋੜ ਕੇ ਤੁਹਾਡਾ ਨਮਕ ਬਣ ਜੂਗਾ, ਨੂਣ, ਠੀਕ ਆ, ਨਮਕ। ਤਾਂ ਫਿਰ ਲਿਖਣਾ ਕਿਵੇਂ ਆ ਆਪਾਂ ਨੇ? ਨੰਨਾ, ਫਿਰ ਮੰਮਾ, ਫਿਰ ਕੱਕਾ, ਨਮਕ, ਠੀਕ ਆ। ਤੇ ਭਗਤ ਦਿੱਤਾ ਹੋਇਆ ਇੱਥੇ, ਭੱਬਾ ਗੱਗਾ ਤੱਤਾ, ਇਹਨੂੰ ਜੋੜ ਕੇ ਭਗਤ ਬਣ ਜੂਗਾ, ਠੀਕ ਆ। ਤਾਂ ਆਹ ਦੇਖੋ ਇੱਥੇ ਤੁਹਾਡੀ ਹੋ ਰਹੀ ਆ, ਠੀਕ ਆ। ਆਹ ਦੇਖੋ ਤੁਹਾਨੂੰ ਦੱਸਦਾ ਮੈਂ, ਆਹ ਇੰਨੇ ਹਿੱਸੇ 'ਚ ਤੁਹਾਡੀ ਹੋ ਰਹੀ ਆ ਪੰਜਾਬੀ ਨੂੰ ਪੜ੍ਹਨ ਦੀ ਪ੍ਰੈਕਟਿਸ, ਠੀਕ ਆ। ਇੱਥੇ ਹੋ ਰਹੀ ਆ ਪ੍ਰੈਕਟਿਸ ਤੁਹਾਡੀ ਪੰਜਾਬੀ ਬੋਲਣੀ ਕਿਵੇਂ, ਠੀਕ ਆ। ਅੱਖਰ ਤੁਸੀਂ ਪਛਾਣੋਗੇ, ਆਹ ਕੀ ਲਿਖਿਆ ਹੋਇਆ, ਭੱਬਾ ਲਿਖਿਆ ਹੋਇਆ, ਆਹ ਕੀ ਲਿਖਿਆ ਹੋਇਆ, ਗੱਗਾ ਲਿਖਿਆ ਹੋਇਆ, ਆਹ ਕੀ ਲਿਖਿਆ ਹੋਇਆ, ਤੱਤਾ ਲਿਖਿਆ ਹੋਇਆ, ਭਗਤ ਲਿਖਿਆ ਹੋਇਆ, ਠੀਕ ਆ। ਤੁਹਾਨੂੰ ਲੱਗ ਗਿਆ ਅੱਖਰ ਪਛਾਣਨੇ ਵੀ ਆ ਗਏ, ਅੱਖਰ ਬੋਲਣੇ ਵੀ ਆ ਗਏ, ਹੁਣ ਜੋੜ ਕੇ ਬਸ ਲਿਖਣਾ ਆਪਾਂ ਨੇ, ਠੀਕ ਆ। ਭੱਬਾ ਕਿਵੇਂ ਲਿਖਦੇ ਹਾਂ ਆਪਾਂ, ਐਵੇਂ। ਗੱਗਾ ਕਿਵੇਂ ਲਿਖਦੇ ਹਾਂ, ਐਵੇਂ, ਠੀਕ ਆ। ਤੱਤਾ ਕਿਵੇਂ ਲਿਖਦੇ ਹਾਂ, ਐਵੇਂ। ਭਗਤ ਆ ਬਣ ਗਿਆ। ਤਾਂ ਇਹ ਪ੍ਰੈਕਟਿਸ ਤੁਹਾਡੀ ਹੋਊਗੀ ਪੰਜਾਬੀ ਬੋਲਣ ਦੀ, ਪੜ੍ਹਨ ਦੀ ਤੇ ਲਿਖਣ ਦੀ, ਠੀਕ ਆ ਜੀ।
ਤੇ ਫਿਰ ਇਸ ਵੀਡੀਓ 'ਚ ਆਪਾਂ ਨੇ ਤਿੰਨ ਅੱਖਰੀ ਸ਼ਬਦ ਕੀਤੇ ਨੇ, ਠੀਕ ਆ ਜੀ। ਤਾਂ ਤੁਸੀਂ ਚੈਨਲ ਨੂੰ SUBSCRIBE ਕਰ ਸਕਦੇ ਹੋ, ਬੈਲ ਨੋਟੀਫਿਕੇਸ਼ਨ ਘੰਟੀ ਦਬਾ ਲਿਓ, ਠੀਕ ਆ ਜੀ, ਤਾਂ ਕਿ ਜਦੋਂ ਵੀ ਮੈਂ ਤੁਹਾਨੂੰ ਕੰਟੈਂਟ ਵੀਡੀਓ ਰਿਲੀਜ਼ ਕਰੂੰ, ਤੁਹਾਨੂੰ ਨੋਟੀਫਿਕੇਸ਼ਨ ਪਹਿਲਾਂ ਆ ਜੇ ਸਭ ਤੋਂ, ਤੁਸੀਂ ਦੇਖ ਸਕੋ। ਅਤੇ ਕੰਟੈਂਟ ਅਗਰ ਤੁਹਾਨੂੰ ਬੜੀਆ ਵਧੀਆ ਲੱਗ ਰਿਹਾ ਪਿਆ, ਸਮਝ ਆ ਰਿਹਾ, ਨਾਲੇ ਤੁਹਾਡੇ ਲਈ ਤੁਹਾਨੂੰ ਬੈਨੀਫੀਸ਼ੀਅਲ ਯੂਜ਼ਫੁਲ ਲੱਗਦਾ ਪਿਆ ਵੀ ਹਾਂ ਮੇਰਾ ਫਾਇਦਾ, ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ। ਚੈਨਲ ਨੂੰ SUBSCRIBE ਤਾਂ ਕਰ ਹੀ ਲਿਓ ਯਾਰ, ਠੀਕ ਆ ਜੀ। ਧੰਨਵਾਦ।